ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਨਾਨਕ ਪਦ ਪੰਕਜ ਬੰਦਨ, ਸਿਮਰੋ ਅੰਗਦ ਦੁਖ ਨਿਕੰਦਨ। ਅਮਰਦਾਸ ਗੁਰ ਹਿਰਦੇ ਧਿਆਵੋ ਜੀ, ਹਿਰਦੇ ਧਿਆਵੋ। ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ੍ਰੀ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਹਰਗੋਬਿੰਦ ਸਭ ਸੁਮਾਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਗੁਰ ਹਰਿ ਕ੍ਰਿਸ਼ਨ ਮਨਾਇ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ ਜੀ, ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ। ਧਰੋ ਧਰਾਪੁਰ ਪੁਨ ਪੁਨ ਸੀਸਾ, ਬੰਦੋ ਬਾਰ ਬਾਰ ਜਗਦੀਸ਼ਾ। ਏਕ ਓੰਕਾਰਾ ਸਤਿਗੁਰੂ ਤੇ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ, ਬਿਘਨ ਬਿਨਾਸਨ ਸੋਏ। ਵਾਹਿਗੁਰੂ ਜੀ ਕੀ ਫਤਿਹ, ਬਿਘਨ ਬਿਨਾਸਨ ਸੋਏ। ਜਹ ਮੁਰੀਦ ਦੇਹੁ ਭੇਟ ਸੋ ਤਾਹੂੰ, ਗੁਰ ਕੇ ਰਾਹੁ ਨਾ ਮਰਤ ਕਾਹੂੰ। ਕਹੈ ਵਣਜਾਰਾ ਸੁਣੋ ਗੁਸਾਈ, ਮੈਂ ਸੋ ਮੁਰੀਦੀ ਪਿਛਲ ਸੁਣਾਈ। ਜਹ ਮੁਰੀਦ ਦੇਹੁ ਭੇਟ ਸੋ ਤਾਊ, ਗੁਰ ਤੇ ਰਾਹੁ ਨਾ ਮਰਤ ਕਾਹੂੰ। ਕਹੈ ਵਣਜਾਰਾ ਸੁਣੋ ਗੁਸਾਈ, ਮੈਂ ਸੋ ਮੁਰੀਦੀ ਪਿਛਲ ਸੁਣਾਈ। ਜੁਗੋ ਜੁਗ ਅਟਲ ਚਵਰ ਛਤਰ ਦੇ ਮਾਲਕ ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਦੂਦ ਅੰਦਰ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ ਆਓ, ਸਤਿਗੁਰਾਂ ਦੇ ਹਜ਼ੂਰ ਜੁੜ ਕਰਕੇ ਇਸ ਦੇਹੀ ਦਾ ਲਾਹਾ ਲੈਂਦਿਆਂ ਚੱਲ ਰਹੀ ਲੜੀਵਾਰ ਵੀਚਾਰ ਨਾਲ ਜੁੜਨਾ ਕਰੀਏ, ਸਵਾਸਾਂ ਨੂੰ ਸਫਲਾ ਕਰੀਏ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਕਲਗੀਧਰ ਮਹਾਰਾਜ ਦੇ ਦਰਗਾਹੀ ਬਚਨ ਜੋ ਚੱਲ ਰਹੇ ਨੇ। ਮਹਾਰਾਜ ਜੀ ਨੇ ਦੀਵਾਨ ਸਜਾਇਆ। ਸਤਿਗੁਰੂ ਪਿਤਾ ਜੀ ਦੇ ਪਾਸ ਇੱਕ ਵਣਜਾਰਾ ਸਿੱਖ ਆਇਆ ਤੇ ਉਹਨੇ ਆ ਕੇ 2000 ਭੇਟਾ ਸਤਿਗੁਰਾਂ ਦੇ ਹਜ਼ੂਰ ਰੱਖੀ ਹੈ। ਤੇ ਮਹਾਰਾਜ ਨੂੰ ਪੁੱਛਣਾ ਕੀਤਾ ਕਿ ਭਾਈ ਇਹ ਕਾਹਦੀ ਭੇਟਾ, ਕਿਸ ਥਾਂੋਂ ਕਿਵੇਂ ਆਈ ਹੈ ਇਤਨੀ ਜ਼ਿਆਦਾ ਭੇਟਾ? ਤਾਂ ਉਹਨੇ ਦੱਸਣਾ ਕੀਤਾ ਕਿ ਮੈਂ ਮਹਾਰਾਜ ਸਤਿਗੁਰੂ ਪਾਤਸ਼ਾਹ ਜੀ, ਮੈਂ ਬਹੁਤ ਦੂਰੋਂ ਚੱਲ ਕੇ ਆਇਆ, ਇਸ ਸਥਾਨ 'ਤੇ ਵਪਾਰ ਕਰਨ ਵਾਸਤੇ ਆਇਆ, ਵਪਾਰ ਕਰਨ ਦੇ ਲਈ ਪਹੁੰਚਿਆ ਹਾਂ ਇਸ ਸਥਾਨ ਦੇ ਉੱਤੇ। ਅਤੇ ਮੈਂ ਇੱਥੇ ਪੁੱਛਣਾ ਕੀਤਾ ਪਿੰਡ ਦੇ ਲੋਕਾਂ ਨੂੰ ਕਿ ਇੱਥੋਂ ਦੇ ਪੀਰ ਮੁਰਸ਼ਿਦ ਕੌਣ ਨੇ? ਤਾਂ ਉਹਨਾਂ ਨੇ ਤੁਹਾਡਾ ਨਾਮ ਦੱਸਿਆ। ਮੈਂ ਤੁਹਾਡਾ ਨਾਮ ਲੈ ਕੇ ਤੁਹਾਡੇ ਅੱਗੇ ਅਰਜ਼ੋਈ ਕਰਕੇ ਵਪਾਰ ਆਰੰਭਿਆ, ਤਾਂ ਮੇਰਾ ਜਿਤਨਾ ਵੀ ਸਮਾਨ ਮੈਂ ਵੇਚਣ ਵਾਸਤੇ ਲਿਆਇਆ ਸੀ ਨਾ, ਸਾਰਾ ਜੋ ਹੱਥੋਂ ਹੱਥੀਂ ਵਿਕ ਗਿਆ ਤੇ ਮੈਨੂੰ ਬਹੁਤ ਵੱਡਾ ਮੁਨਾਫਾ ਹੋਇਆ। ਮੁਨਾਫਾ ਹੋਣ ਦੇ ਕਾਰਨ ਮੈਂ ਦਸਵੰਧ ਦੀ ਭੇਟਾ ਲੈ ਕਰਕੇ ਆਪ ਦੇ ਹਜ਼ੂਰ ਪਹੁੰਚਿਆ। ਇਹ ਦਸਵੰਧ ਦੇ ਵਿੱਚੋਂ ਮੈਂ 2000 ਰੁਪਈਆ ਤੁਹਾਨੂੰ ਦਿੱਤਾ। ਮਹਾਰਾਜ ਕਹਿੰਦੇ, ਤੂੰ ਭਾਈ ਕਿਹਦਾ ਮੁਰੀਦ ਹੈ, ਕਿੱਥੋਂ ਤੂੰ ਚੱਲ ਕੇ ਆਇਆ? ਤਾਂ ਕਹਿਣ ਲੱਗਿਆ, ਮਹਾਰਾਜ ਮੈਂ ਮੁਸਲਮਾਨ ਪੀਰਾਂ ਦਾ ਜਿਹੜਾ ਮੁਰਸ਼ਿਦਾਂ ਦਾ ਬੱਚਾ ਹਾਂ, ਮੇਰੇ ਮੁਰਸ਼ਿਦ ਜਾਹਰ ਪੀਰ ਨੇ। ਤੇ ਮਹਾਰਾਜ ਕਹਿਣ ਲੱਗੇ, ਭਾਈ ਠੀਕ ਹੈ, ਤੂੰ ਮੁਨਾਫਾ ਖੱਟਿਆ ਤੇ ਬਚਨਾਂ ਨੂੰ ਪੁਗਾਉਂਦਿਆਂ ਹੋਇਆਂ ਤੂੰ ਇਹ ਦਸਵੰਧ ਦੀ ਭੇਟਾ ਦਿੱਤੀ ਹੈ, ਪਰ ਸਤਿਗੁਰੂ ਜੀ ਨੇ ਬਚਨ ਕੀਤਾ ਕਿ ਜਿਸ ਦਾ ਖੇਤ ਹੁੰਦਾ ਉਹਦਾ ਹੀ ਅਨਾਜ ਹੁੰਦਾ। ਮਹਾਰਾਜ ਕਹਿੰਦੇ, ਜੇ ਤੁਰੇ ਜਾਂਦੇ ਕਿਸੇ ਖੇਤ ਦੇ ਵਿੱਚੋਂ ਡੰਗਰ ਚਰ ਰਹੇ ਹੈ, ਉਹਨਾਂ ਨੂੰ ਆਪਾਂ ਬਾਹਰ ਕੱਢ ਦਈਏ ਤਾਂ ਉਹ ਮਾਲਕ ਨਹੀਂ ਬਣ ਜਾਂਦਾ। ਜਿਨ੍ਹਾਂ ਤੂੰ ਮੁਰੀਦ ਹੈ, ਜਿਨ੍ਹਾਂ ਦਾ ਤੂੰ ਚੇਲਾ ਹੈ, ਚੇਲਾ ਤੂੰ ਉਹਨਾਂ ਦੇ ਰਹਿਣਾ, ਸਾਡਾ ਨਹੀਂ ਬਣ ਸਕਦਾ।
ਤਾਂ ਜੋ ਮੁਰੀਦ ਦੇ ਨਾਲ ਮਹਾਰਾਜ ਨੇ ਬਚਨ ਕੀਤੇ ਅੱਗੇ, ਮੁਰੀਦ ਜੀ ਅੱਗੋਂ ਕੀ ਜਵਾਬ ਦਿੰਦੇ ਐ, ਆਓ ਸਰਵਣ ਕਰਨਾ ਕਰੀਏ ਅਗਲਾ ਇਤਿਹਾਸ, ਰਸਨਾ ਨੂੰ ਕਰੀਏ ਪਵਿੱਤਰ। ਗੱਜ ਕੇ ਆਖੋ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਹ ਮੁਰੀਦ ਦੇਹੁ ਭੇਟ ਸੋ ਤਾਊ, ਗੁਰ ਤੇ ਰਾਹੋ ਨਾ ਮਾਰਤ ਕਾਹੂ। ਤਾਂ ਜਿਸ ਦਾ ਤੂੰ ਮੁਰੀਦ ਹੈ, ਮਹਾਰਾਜ ਨੇ ਕਿਹਾ, ਉਸ ਨੂੰ ਜਾ ਕੇ ਭੇਟਾ ਦੇਵੋ, ਅਸੀਂ ਕਿਸੇ ਰਾਹ ਨਹੀਂ ਮਾਰਦੇ। ਕਹੈ ਵਣਜਾਰਾ ਸੁਣੋ ਗੁਸਾਈ, ਮੈਂ ਸੁ ਮੁਰੀਦੀ ਪਿਛਲ ਸੁਣਾਈ। ਮਹਾਰਾਜ ਕਹਿੰਦੇ, ਜਿਨ੍ਹਾਂ ਦਾ ਚੇਲਾ ਭਾਈ, ਜਿਹੜੇ ਤੇਰੇ ਗੁਰੂ ਆ, ਤੇਰੇ ਮੁਰਸ਼ਿਦ ਹੈ, ਇਹ ਹੱਕ ਉਹਨਾਂ ਦਾ ਹੀ ਹੈ, ਸਾਡਾ ਹੱਕ ਨਹੀਂ ਹੈ। ਤੂੰ ਜਾ ਕੇ ਜਿਹੜੀ ਭੇਟਾ ਹੈ ਉਹਨਾਂ ਨੂੰ ਚੜ੍ਹਾਉਣੀ ਕਰ, ਤਾਂ ਅਸੀਂ ਕਿਸੇ ਦਾ ਰਾਹ ਨਹੀਂ ਮਾਰਦੇ ਗੇ। ਫਿਰ ਵਣਜਾਰੇ ਨੇ ਕਿਹਾ ਕਿ ਹੇ ਮਾਲਕ ਸੁਣੋ, ਮੈਂ ਤੁਹਾਨੂੰ ਆਪਣੀ ਪਿਛਲੀ ਮੁਰੀਦੀ ਸੁਣਾਈ ਹੈ। ਮੈਂ ਜਿਨ੍ਹਾਂ ਦਾ ਮੁਰੀਦ ਸੀ, ਜਿੱਥੋਂ ਮੁਰੀਦੀ ਕੱਟ ਕੇ ਆਇਆ, ਮੈਂ ਉਹ ਤੁਹਾਨੂੰ ਪਿਛਲੀ ਵਾਰ ਤਾਂ ਦੱਸੀ ਵੀ ਮੈਂ ਇਹਨਾਂ ਦਾ ਮੁਰੀਦ ਸੀ, ਪਰ ਹੁਣ ਨਹੀਂ। ਸੁਖ ਗੁਰੂ ਘਰ ਤੇ ਜਬ ਪਾਈ, ਤਬ ਕੋ ਰਾਵਰ ਸਿੱਖ ਗੁਸਾਈ। ਜਦੋਂ ਸੁਖਣਾ ਮੈਂ ਗੁਰੂ ਘਰ ਤੋਂ ਪਾਈ ਹੈ, ਤਦੋਂ ਤੋਂ ਮੈਂ ਤੁਹਾਡਾ ਸਿੱਖ ਹੋ ਗਿਆ। ਸਿੱਖ ਹੋ ਗਿਆ ਮੈਂ ਮਹਾਰਾਜ, ਮੇਰੀ ਸੁਖਣਾ ਪੂਰੀ ਹੋਈ, ਮੈਂ ਸੁੱਖ ਸੁੱਖੀ, ਮੇਰੀ ਮਨਸ਼ਾ ਪੂਰੀ ਹੋ ਗਈ, ਮੇਰੀ ਸੁੱਖ ਪੂਰੀ ਹੋ ਗਈ ਤੇ ਮੈਂ ਤੁਹਾਡਾ ਸਿੱਖ ਹੋ ਗਿਆ। ਬਖਸ਼ਿਸ਼ ਕਰੋ ਗੁਨਾਹ ਜੋ ਪਾਛੇ, ਅਬ ਦੀਜੈ ਸਿੱਖੀ ਮੁਝੇ ਆਛੇ। ਮਹਾਰਾਜ ਮੈਨੂੰ ਬਖਸ਼ ਲਵੋ ਅਤੇ ਮੇਰੇ ਪਿਛਲੇ ਗੁਨਾਹ ਵੀ ਮਾਫ ਕਰ ਦਿਓ। ਹੁਣ ਮੈਨੂੰ ਚੰਗੀ ਤਰ੍ਹਾਂ ਜਿਹੜੀ ਸਿੱਖੀ ਹੈ ਨਾ ਆਪਣੇ ਘਰ ਦੀ, ਉਹ ਬਖਸ਼ਿਸ਼ ਕਰੋ। ਗੁਰੂ ਭਣਿਓ ਹਿੰਦਨ ਸਿੱਖ ਜੇਹੀ, ਬਣ ਜੈ ਹੈ ਹਮਰੇ ਸਿੱਖ ਤੇਹੀ। ਗੁਰੂ ਜੀ ਨੇ ਕਿਹਾ, ਜਿਹੜੇ ਹਿੰਦੂ ਸਿੱਖ ਹਨ, ਉਹ ਸਾਡੇ ਸਿੱਖ ਬਣ ਜਾਂਦੇ ਹਨ। ਤੁਰਕ ਛਤਰ ਹਮ ਮਾਰਨ ਕਰਨੇ, ਪਕਰਿਓ ਖੰਡਾ ਤਿਨ ਕੋ ਹਰਣੇ। ਪਰ ਤੁਰਕ ਸਾਡੇ ਵੈਰੀ ਹਨ, ਇਹਨਾਂ ਨੂੰ ਅਸੀਂ ਮਾਰ ਮੁਕਾਉਣਾ ਹੈ। ਇਹਨਾਂ ਦਾ ਨਾਸ਼ ਕਰਨ ਵਾਸਤੇ ਅਸੀਂ ਖੰਡਾ ਹੱਥ 'ਚ ਫੜਿਆ। ਜੋ ਉਨਕਾ ਸੋ ਨਾਹਿਨ ਮੇਰਾ, ਜੋ ਮੇਰਾ ਤਿਨ ਕੋ ਨਹਿ ਹੇਰਾ। ਜੋ ਉਹਨਾਂ ਦਾ ਹੈ ਉਹ ਮੇਰਾ ਨਹੀਂ ਹੈ, ਜੋ ਮੇਰਾ ਹੈ ਉਹਨਾਂ ਵੱਲ ਕੋਈ ਅੱਖ ਉਠਾ ਕੇ ਵੀ ਨਹੀਂ ਵੇਖ ਸਕਦਾ। ਹੋਨ ਸਿੱਖ ਰਖ ਕੇਸ ਵਿਸਾਲੇ, ਦੇਨ ਲੈਨ ਇਹ ਸਰਬ ਸੁਖਾਲੇ। ਤੇ ਜੋ ਸਿੱਖ ਹੋਣਾ ਹੈ ਤਾਂ ਪੂਰੇ ਕੇਸ ਰੱਖ ਕੇ ਸਿੱਖ ਹੋ ਸਕਦਾ ਹੈ। ਹੋਰ ਇਹ ਲੈਣ ਦੇਣ ਦਾ ਸੌਖਾ ਹੈ।
ਸਾਬਤ ਸਿਦਕ ਰਖਬੋ ਜੋਏ, ਅਹੈ ਕਠਨ ਤੇ ਕਠਨੈ ਜੋਏ। ਤੇ ਜਿਹੜਾ ਸਿਦਕ ਨੂੰ ਸਾਬਤ ਰੱਖਦਾ ਹੈ, ਇਹੋ ਕਠਨ ਤੋਂ ਕਠਨ ਕਾਰਜ ਹੈ। ਜਿਹੜਾ ਸਿਦਕ ਦਾ ਪੱਕਾ, ਮਹਾਰਾਜ ਕਹਿੰਦੇ ਉਹ ਹੀ ਸਿੱਖ ਹੈ। ਕੇਸਾ ਧਾਰੀ ਹੋਵੋ, ਸਿਦਕ ਨੂੰ ਧਾਰੋ ਤੇ ਤੁਹਾਨੂੰ ਸਿੱਖੀ ਮਿਲ ਜਾਏਗੀ। ਬਾ ਸਿਦਕ ਬੂੰਦ ਗੰਧ ਮੇ ਆਦ, ਸਿਦਕ ਬੂਏ ਖੂਬ ਮਗਜਰਾ ਖੈਰ ਸਵਾਦ। ਕਹਿੰਦੇ ਬੇਸਿਦਕੀ ਦੀ ਜੋ ਬੇਬਦੋ ਹੁੰਦੀ ਹੈ, ਉਹ ਸਿਦਕ ਇੱਕ ਸੁਗੰਧੀ ਹੈ। ਜੋ ਸਿਦਕ ਰੱਖਦਾ ਉਹ ਸੁਗੰਧੀ ਫੈਲਾਉਂਦਾ, ਜੋ ਬੇਸਿਦਕੀ ਕਰਦਾ, ਸਿਦਕ ਨਹੀਂ ਨਿਭਾ ਸਕਦਾ, ਉਹ ਬਦਬੂ ਦੀ ਤਰ੍ਹਾਂ ਹੈ, ਜਿਸ ਨਾਲ ਕਹਿੰਦੇ ਮਜ਼ਹਬ ਹੰਕਾਰ ਦੀ ਬਿਮਾਰੀ ਤੋਂ ਰਾਜੀ ਹੋ ਜਾਂਦਾ। ਜਿਹੜਾ ਸੁਗੰਧੀ ਬਣਾਉਂਦਾ, ਚੰਗੀ ਵਾਸ਼ਨਾ ਆਉਂਦੀ ਹੈ, ਉੱਥੇ ਆਪਾਂ ਨੂੰ ਪਤਾ ਹੈ ਬਿਮਾਰ ਬੰਦਾ ਵੀ ਜਾ ਕੇ ਕਹਿੰਦਾ ਵੀ ਹਾਂ, ਮੈਨੂੰ ਚੰਗਾ ਸੌਖਾ ਸਾਹ ਆ ਗਿਆ। ਅੱਛੀ ਖੁਸ਼ਬੂ ਦੇ ਨਾਲ, ਅੱਛੇ ਵਾਤਾਵਰਨ ਦੇ ਨਾਲ ਬਿਮਾਰ ਬੰਦਾ ਵੀ ਠੀਕ ਹੁੰਦਾ ਹੈ, ਪਰ ਜਿੱਥੇ ਗੰਦੀ ਬਦਬੂ ਵਾਲੀ ਜਗ੍ਹਾ ਹੋਵੇ, ਉੱਥੇ ਤੰਦਰੁਸਤ ਬੰਦਾ ਵੀ ਜਾ ਕੇ ਬਿਮਾਰ ਹੋ ਜਾਂਦਾ ਹੈ। ਤਾਂ ਮਹਾਰਾਜ ਕਹਿੰਦੇ ਇਸ ਤਰ੍ਹਾਂ ਜੇ ਸੁਗੰਧੀ ਹੈ, ਸਿਦਕੀ ਇੱਕ ਸੁਗੰਧੀ ਤਰ੍ਹਾਂ, ਜੋ ਸਿਦਕ ਰੱਖਦਾ ਹੈ ਉਹਦੇ ਹੰਕਾਰ ਵਰਗੀ ਜਿਹੜੀ ਬਿਮਾਰੀ ਹੈ ਨਾ, ਉਹ ਠੀਕ ਹੋ ਜਾਂਦੀ ਹੈ। ਬਿਖਾਮਣ ਪਰਤੰਚ ਨਾ ਸੁਖੰ ਦ੍ਰਿਸ਼ਟ ਤੇ ਕੁਚੰਤ। ਕਹਿੰਦੇ ਬੇਮੁਖਾਂ ਨੂੰ ਉੱਥੋਂ ਦੇ ਇੱਥੇ ਕਿਤੇ ਵੀ ਸੁੱਖ ਨਹੀਂ ਮਿਲੇਗਾ, ਭਾਵ ਸੁੱਖ ਪ੍ਰਾਪਤ ਨਹੀਂ ਹੋਵੇਗਾ। ਜਿਹੜੇ ਬੇਮੁਖ ਹੋਵੇ, ਕਹਿੰਦੇ ਨਾ ਉਹਨੂੰ ਇਸ ਸੰਸਾਰ ਵਿੱਚ ਨਾ ਦਰਗਾਹ ਦੇ ਵਿੱਚ ਕਿਤੇ ਵੀ ਸੁੱਖ ਨਹੀਂ ਪ੍ਰਾਪਤ ਹੋਣਾ। ਦੋਹਰਾ। ਸਿਦਕ ਭਲਾਈ ਛੈ ਕਰੇ, ਬਦ ਸਿਦਕੀ ਘਰਨ ਉਜਾੜ। ਭਰੋਸਾ ਦੁੱਖਾਂ ਨੂੰ ਨਾਸ਼ ਕਰਦਾ। ਜੋ ਸਿਦਕ ਰੱਖਦਾ ਹੈ ਨਾ, ਭਰੋਸਾ ਕਰਦਾ ਹੈ, ਉਹ ਦੁੱਖਾਂ ਦਾ ਨਾਸ਼ ਕਰਦਾ ਹੈ ਤੇ ਬੇਸਿਦਕੀ ਘਰਾਂ ਨੂੰ ਉਜਾੜ ਦਿੰਦੀ ਹੈ। ਗੁਰ ਪੀਰ ਬੇਸਿਦਕੀ ਕੇ ਨਹੀਂ, ਨਾਨਕ ਖੇਤ ਬੇਵਾੜ। ਤੇ ਗੁਰੂ ਪੀਰ ਬੇਸਿਦਕੀ ਦਾ ਨਹੀਂ, ਬੇਸਿਦਕੀਆਂ ਦਾ ਖੇਤ ਕਹਿੰਦੇ ਵਾਟ ਰਹਿਤ ਹੈ। ਚੌਪਈ। ਇਤਿਆਦਿਕ ਸੁਭ ਬਾਕ ਸੁਣਾਏ, ਹਿਰਦੈ ਸਿਦਕ ਹੋਇਓ ਅਧਿਕਾਏ। ਇਸ ਤਰ੍ਹਾਂ ਦੇ ਗੁਰੂ ਜੀ ਨੇ ਸ਼ੁਭ ਬਾਕ ਸੁਣਾਏ ਤਾਂ ਹਿਰਦੇ ਦੇ ਵਿੱਚ ਸਿਦਕ ਵੱਧ ਗਿਆ ਤੇ ਅੰਮ੍ਰਿਤ ਛਕ ਕੇ ਗੁਰੂ ਜੀ ਦਾ ਸਿੱਖ ਬਣ ਗਿਆ। ਭਇਓ ਸਿੱਖ ਲੇ ਪੌਹਲ ਸੋਏ, ਵਸਿਓ ਨਿਕਟ ਗੁਰ ਸ਼ਰਧਾ ਹੋਏ। ਜਦੋਂ ਗੁਰੂ ਜੀ ਨੇ ਦੱਸਣਾ ਕੀਤਾ ਨਾ, ਭਰੋਸੇ ਦਾ ਕੰਮ ਹੈ, ਜੇ ਭਰੋਸਾ ਕੀਤਾ ਧੰਨੇ ਜੱਟ ਨੇ, ਤਾਂ ਉਹਨੂੰ ਭਗਵਾਨ ਨੂੰ ਫਿਰ ਭਰੋਸੇ ਦੇ ਸਦਕਾ ਉਹਦੀ ਲਾਜ ਰੱਖਣੀ ਪਈ, ਪੱਥਰ 'ਚ ਆਉਣਾ ਪੈ ਗਿਆ। ਜੇ ਕਬੀਰ ਨੇ ਭਰੋਸਾ ਕੀਤਾ ਭਗਵਾਨ ਤੇ, ਤਾਂ ਫਿਰ ਉਹਨੂੰ ਅੱਗ ਜਲਾ ਨਹੀਂ ਸਕੀ।
ਜੇ ਭਰੋਸਾ ਰਵਿਦਾਸ ਨੇ ਕੀਤਾ ਤੇ ਗੰਗਾ ਨੂੰ ਉਹਦੇ ਚੰਮ ਵਾਲੇ ਕੁੰਡੇ 'ਚੋਂ ਆਉਣਾ ਪੈ ਗਿਆ, ਜਿਹਦੇ ਵਿੱਚ ਉਹ ਆਪਣੇ ਚੰਮ ਧੋਂਦਾ ਸੀ। ਪੰਡਤਾਂ ਨੂੰ ਹੈਰਾਨ ਕੀਤਾ। ਜੇ ਵਿਸ਼ਵਾਸ ਹੈ, ਸ਼ਰਧਾ ਹੈ, ਤਾਂ ਭਾਵਨਾ ਹੈ, ਤਾਂ ਸਭ ਕੁਝ ਸੰਭਵ ਹੈ। ਜੇ ਵਿਸ਼ਵਾਸ ਨਹੀਂ, ਸ਼ਰਧਾ ਨਹੀਂ, ਵਿਸ਼ਵਾਸ ਸੀ ਨਾ ਰਵਿਦਾਸ ਨੂੰ, ਤਾਂ ਹੀ ਗੰਗਾ ਨੇ ਹੱਥ ਕੱਢ ਕੇ ਉਹਦਾ ਸਿੱਕਾ ਕਬੂਲਿਆ। ਪੰਡਤ ਮਜ਼ਾਕ ਕਰਦੇ ਸੀ ਉਹਨੂੰ ਵੀ ਤੇਰਾ ਸਿੱਕਾ ਵੀ ਕਿਤੇ ਗੰਗਾ ਕਬੂਲੂ, ਕਿਹਦਾ ਸਿੱਕਾ ਕਬੂਲਿਆ? ਪਰ ਕਹਿੰਦਾ ਰਵਿਦਾਸ ਜੀ ਕਹਿੰਦੇ, ਕਹਿ ਦੇਣਾ ਵੀ ਰਵਿਦਾਸ ਨੇ ਕਾਸਾ ਭੇਜਿਆ, ਗੰਗਾ ਮਾਂ ਹੱਥ ਕੱਢ ਕੇ ਕਬੂਲ ਕਰ। ਪੰਡਤਾਂ ਨੇ ਉਹਦੇ ਬਚਨ ਤਾਂ ਬੋਲ ਦਿੱਤੇ ਪਰ ਮਜ਼ਾਕ ਉਡਾਇਆ। ਪਰ ਉਸ ਵੇਲੇ ਹੈਰਾਨ ਹੋ ਕੇ ਜਦੋਂ ਵਾਕਈ ਗੰਗਾ ਦੇ ਵਿੱਚੋਂ ਹੱਥ ਨਿਕਲ ਕੇ ਬਾਹਰ ਆ ਗਿਆ ਵੀ ਦਿਓ ਰਵਿਦਾਸ ਦਾ ਕਸੀਰਾ, ਤੇ ਮਾਤਾ ਗੰਗਾ ਨੇ ਕਬੂਲਿਆ। ਇਹ ਹੈ ਭਰੋਸਾ। ਜੇ ਪ੍ਰਹਿਲਾਦ ਨੇ ਭਰੋਸਾ ਕੀਤਾ ਸੀ ਤੇ ਤਾਂ ਹੀ ਉਹਨੂੰ ਵੀ ਅੱਗ ਨਹੀਂ ਜਲਾ ਸਕੀ। ਹੋਲਕਾ ਜਲ ਗਈ, ਜਿਹਨੂੰ ਵਰ ਸੀ ਨਾ ਵੀ ਮੈਨੂੰ ਅੱਗ ਸਾੜ ਨਹੀਂ ਸਕਦੀ, ਪਰ ਉਹ ਆਪ ਸੜ ਕੇ ਸਵਾਹ ਹੋ ਗਈ, ਪਰ ਪ੍ਰਹਿਲਾਦ ਨੂੰ ਕੁਝ ਨਹੀਂ ਹੋਇਆ। ਤੱਤਾ ਥੰਮ ਵੀ ਬਲਦਾ ਠੰਡਾ ਹੋ ਗਿਆ, ਪ੍ਰਹਿਲਾਦ ਨੂੰ ਕੁਝ ਨਹੀਂ ਹੋਇਆ। ਇਹ ਭਰੋਸੇ ਦੀ ਗੱਲ ਹੈ। ਜੇ ਪੱਥਰ ਚੋਂ ਭਗਵਾਨ ਆ ਗਿਆ ਤਾਂ ਭਰੋਸਾ ਕੀਤਾ ਧੰਨੇ ਜੱਟ ਨੇ, ਤਰਲੋਚਨ ਨੇ ਤਾਂ ਖਹਿੜਾ ਛੁਡਾਇਆ ਸੀ ਨਾ ਕਾਲਾ ਪੱਥਰ ਦੇ ਕੇ ਵੀ ਠਾਕਰੀ ਹੈ, ਪਰ ਉਹ ਤੇ ਵਿਸ਼ਵਾਸ ਕੀਤਾ, ਸਰਧਾ ਰੱਖੀ ਧੰਨੇ ਜੱਟ ਨੇ, ਭਗਵਾਨ ਨੂੰ ਉਹਦੇ ਵਿੱਚ ਹੀ ਆਉਣਾ ਪੈ ਗਿਆ। ਤੇ ਇਸ ਤਰ੍ਹਾਂ ਮਹਾਰਾਜ ਜਦੋਂ ਸਮਝਾਇਆ ਨਾ ਉਸ ਵਣਜਾਰੇ ਨੂੰ ਕਿ ਭਰੋਸਾ ਸਿਦਕ ਰੱਖਣਾ ਬੜਾ ਕਠਿਨ ਹੈ ਤੇ ਬੜਾ ਜ਼ਰੂਰੀ ਹੈ, ਤੇ ਜਿੱਥੇ ਭਰੋਸਾ ਹੈ ਕਹਿੰਦੇ ਦੁੱਖਾਂ ਦਾ ਵਿਘਨਾਂ ਦਾ ਨਾਸ਼ ਹੋ ਜਾਂਦਾ, ਸ਼ਰਧਾ ਵੱਧ ਜਾਂਦੀ ਹੈ। ਤੇ ਕਹਿੰਦੇ ਜੇ ਬੇਸਿਦਕਾ ਹੈ, ਭਰੋਸਾ ਨਹੀਂ, ਫਿਰ ਉੱਜੜ ਜਾਂਦਾ ਹੈ। ਤਾਂ ਐਸੇ ਬਚਨ ਜਦੋਂ ਉਹਨੇ ਆਪਣੇ ਹਿਰਦੇ 'ਚ ਵਸਾਏ, ਸਤਿਗੁਰਾਂ ਦੇ ਬਚਨਾਂ ਨੂੰ ਕਮਾਇਆ, ਤਾਂ ਕਹਿੰਦੇ ਉਹ ਮਹਾਰਾਜ ਦੇ ਬਚਨ ਸੁਣ ਕੇ ਸਤਿਗੁਰਾਂ ਤੋਂ ਅੰਮ੍ਰਿਤ ਦੀ ਪੌਲ ਲੈ ਕੇ ਸਿੱਖ ਸਜ ਗਿਆ। ਤੇ ਗੁਰੂ ਦੇ ਵਿੱਚ ਵਧੇਰੇ ਸ਼ਰਧਾ ਵਧਣ ਕਰਕੇ ਗੁਰੂ ਦੇ ਪਾਸ ਹੀ ਅਨੰਦਪੁਰ ਦੇ ਵਿੱਚ ਉਹਨੇ ਵਾਸਾ ਕਰ ਲਿਆ। ਕੇਤਕ ਦਿਨ ਰਹਿ ਕੀਨ ਪਿਆਨਾ, ਪਹੁੰਚੋ ਆਪਣੇ ਜਾਏ ਸਥਾਨਾ। ਕੁਝ ਕੁ ਦਿਨ ਰਹਿ ਕਰਕੇ ਸਤਿਗੁਰਾਂ ਦੇ ਪਾਸ ਫਿਰ ਉਹ ਚਲਾ ਗਿਆ ਆਪਣੇ ਨਿੱਜੀ ਸਥਾਨਾਂ ਤੇ, ਜਿੱਥੇ ਉਹਦੀ ਰਿਹਾਇਸ਼ ਸੀ, ਆਪਣੇ ਪਿੰਡ, ਆਪਣੇ ਗਾਉਂ, ਆਪਣੇ ਘਰ ਉਹ ਪਹੁੰਚ ਗਿਆ। ਭੇਜਣ ਲੱਗੋ ਭੇਟ ਵਿਦ ਨਾਨਾ, ਬਹੁਤ ਅਜਾਇਬ ਦਰਬ ਮਹਾਨਾ। ਕਈ ਵਿਧੀਆਂ ਦੇ ਨਾਲ ਭੇਟਾਵਾਂ ਤੇ ਮਹਾਨ ਅਜੀਬ ਵਸਤਾਂ ਭੇਜਣ ਲੱਗਾ। ਸ਼੍ਰੀ ਗੁਰੂ ਸਿੱਖ ਕੀ ਪਰਤੀਤ, ਪਾਲਨ ਕਰਤ ਭਏ ਭਲ ਰੀਤ। ਸ਼੍ਰੀ ਸਤਿਗੁਰੂ ਜੀ ਸਿੱਖੀ ਦੀ ਪ੍ਰੀਤਤ ਭਲੀ ਰੀਤ ਦੇ ਨਾਲ ਪਾਲਣਾ ਕਰਾਉਂਦੇ ਨੇ। ਕਬ ਕਬ ਗੁਰ ਦਰਸ਼ਨ ਕੋ ਆਵੈ, ਸੰਗਤ ਸੰਗ ਹਜ਼ਾਰੋਂ ਲਿਆਵੈ। ਕਦੀ ਕਦੀ ਉਹ ਵਪਾਰੀ ਗੁਰੂ ਦੇ ਦਰਸ਼ਨਾਂ ਵਾਸਤੇ ਆਉਂਦਾ, ਪਰ ਜਦੋਂ ਵੀ ਆਉਂਦਾ ਆਪਣੇ ਨਾਲ ਹਜ਼ਾਰਾਂ ਦੀ ਤਾਦਾਦ ਦੇ ਵਿੱਚ, ਗਿਣਤੀ ਦੇ ਵਿੱਚ ਸੰਗਤ ਨਾਲ ਲੈ ਕੇ ਆਉਂਦਾ।
ਦੈ ਹਜ਼ਾਰ ਤਨ ਦਿਓ ਸੁਣਾਏ, ਸਤ ਕਾਲ ਲਿਹੋ ਬਸਤਰ ਬਣਾਏ। ਤੇ 2000 ਧਨ ਇਹ ਸੁਣਾ ਕੇ ਦਿੱਤਾ। ਸਰਦੀਆਂ ਜਦ ਆ ਗਈਆਂ ਨਾ, ਤਾਂ ਫਿਰ ਬਸਤਰ ਬਣਾ ਕੇ ਲਿਆਓ। ਤਬੈ ਖਾਲਸੇ ਮੋਲ ਮੰਗਾਏ, ਲੇਫ ਨਿਹਾਲੀ ਲਏ ਬਣਾਏ। ਜਦੋਂ ਬਸਤਰ ਬਣਾ ਲਵੋ, ਸਰਦੀਆਂ ਵਾਸਤੇ ਬਚਨ ਹੋ ਗਏ ਨਾ, ਤਦ ਖਾਲਸੇ ਨੇ ਫਿਰ ਬਸਤਰ ਮੁੱਲ ਲਿਆਂਦੇ ਅਤੇ ਲੇਫ ਤਲਾਈਆਂ ਬਣਾ ਲਈਆਂ। ਦੋਹਰਾ। ਇਕ ਦਿਨ ਜਾਨ ਥੋਰਨ ਵਿਖੈ ਬੈਠੇ ਗੁਰੂ ਗੰਭੀਰ। ਇੱਕ ਦਿਨ ਕੁਝ ਥੋੜ੍ਹੇ ਜਿਹੇ ਮਨੁੱਖਾਂ ਦੇ ਵਿੱਚ ਗੁਰੂ ਜੀ ਬਿਰਾਜੇ ਸਨ। ਪਿਆਸ ਲੱਗੀ ਧੁਤ ਭਿਖਿਓ ਤਬ ਗੜਵੜੇ ਨਾ ਤੀਰ।
ਗਿਆਨੀ ਜਾਇਓ ਨਾ ਪੁੱਤ, ਸਰੂਪ ਲਿਜਾਣੇ, ਸਰੂਪ ਲਿਜਾਣੇ ਬਸ।
ਮਹਾਰਾਜ ਕਹਿਣ ਲੱਗੇ, ਉਸ ਸਮੇਂ ਜਦੋਂ ਬਿਰਾਜੇ ਸਿੱਖਾਂ ਦੇ ਪਾਸ, ਤਾਂ ਉਹਨਾਂ ਨੂੰ ਉਸੇ ਸਮੇਂ ਪਿਆਸ ਲੱਗੀ, ਤਾਂ ਇੱਧਰ ਉੱਧਰ ਵੇਖਿਆ। ਉਸ ਸਮੇਂ ਗੜਵਈ ਪਾਸ ਨਹੀਂ ਸੀਗਾ। ਚੌਪਈ। ਨਾਮ ਸੋ ਜ਼ਾਲਮ ਸਿੰਘ ਪੁਕਾਰਿਓ, ਜ਼ਾਲਮ ਪਿਆਸ ਲੱਗੀ ਸੋ ਹਕਾਰਿਓ। ਉਹਨਾਂ ਦਾ ਨਾਮ ਜ਼ਾਲਮ ਸਿੰਘ ਸੀ, ਪੁਕਾਰਿਆ ਤੇ ਬਹੁਤ ਪਿਆਸ ਲੱਗੀ ਹੋਣ ਕਰਕੇ ਉਸ ਨੂੰ ਪਾਸ ਬੁਲਾਇਆ। ਲਿਆਇਓ ਸਰਦ ਜਲ ਪੀਵੇ ਹੇਤ, ਇਮ ਜਬ ਬੋਲੇ ਕਿਰਪਾਨ ਕੇਤ। ਪੀਣ ਵਾਸਤੇ ਠੰਡਾ ਜਲ ਲਿਆਵੋ। ਜਦ ਕਿਰਪਾ ਦੇ ਘਰ ਗੁਰੂ ਜੀ ਨੇ ਐਸੇ ਬਚਨਾਂ ਨੂੰ ਬੋਲਣਾ ਕੀਤਾ, ਇਕ ਸਿੱਖ ਸੁਤ ਸੁੰਦਰ ਤਿਸ ਬਾਰੇ, ਨਿਜ ਸਰੂਪ ਉਜਲ ਹੰਕਾਰੇ। ਇੱਕ ਸਿੱਖ ਦਾ ਪੁੱਤਰ ਬੜਾ ਸੁੰਦਰ ਸੀ ਅਤੇ ਜਿਹੜਾ ਆਪਣੇ ਉਜਲ ਰੂਪ ਦਾ ਬੜਾ ਹੰਕਾਰ ਕਰਦਾ ਸੀ। ਤਿਨ ਕਰੋ ਕਰ ਜੋਰਤ ਗਿਰਾ ਉਚਾਰੇ, ਹੋਏ ਆਗਿਆ ਮੈਂ ਆਨੋ ਬਾਰੇ। ਉਸ ਨੇ ਹੱਥ ਜੋੜ ਕੇ ਕਿਹਾ, ਜੇ ਆਗਿਆ ਹੋਵੇ ਤਾਂ ਮੈਂ ਜਲ ਲਿਆਉਂਦਾ ਹਾਂ। ਸਾਰਤ ਕਰੇ ਗਇਓ ਤਤਕਾਲੇ, ਲੇ ਜਲ ਕੋ ਕਰ ਪ੍ਰੇਮ ਬਿਸਾਲੇ। ਜਦ ਗੁਰੂ ਜੀ ਨੇ ਲਿਆਉਣ ਦਾ ਇਸ਼ਾਰਾ ਕੀਤਾ ਤਾਂ ਤੁਰੰਤ ਪਾਣੀ ਲੈ ਕੇ ਉਹ ਮਹਾਰਾਜ ਦੇ ਪਾਸ ਆ ਗਿਆ। ਪਹੁੰਚਿਓ ਰੁਚਤ ਕਟੋਰਾ ਹਾਥ, ਤਿਸ ਕੀ ਦਿਸ ਅਵਲੋਕਿਓ ਨਾਥ। ਜਲ ਨੂੰ ਬੜੇ ਪ੍ਰੇਮ ਦੇ ਨਾਲ ਲੈ ਕੇ ਸੁੰਦਰ ਕਟੋਰੇ ਨੂੰ ਹੱਥ ਵਿੱਚ ਪਕੜ ਕੇ ਪਹੁੰਚਿਆ। ਗੁਰੂ ਜੀ ਨੇ ਉਹਦੇ ਲੜਕੇ ਵੱਲ ਬੜੇ ਗੌਰ ਨਾਲ ਵੇਖਣਾ ਕੀਤਾ। ਆਪਣ ਹਾਥ ਉਠਾਏ ਕਟੋਰਾ, ਦੇਖਿਓ ਸਿੱਖ ਜੁਤ ਹਾਥਨ ਓਰਾ। ਗੁਰੂ ਜੀ ਨੇ ਕਟੋਰਾ ਫੜ ਕੇ ਸਿੱਖਾਂ ਨੂੰ ਹੱਥਾਂ ਸਹਿਤ ਵੇਖਿਆ। ਦੇਖਤ ਹੀ ਬੋਲੇ ਤਬ ਨਾਥ, ਕੋਮਲ ਬਹੁ ਮਲੂਕ ਤਵ ਹਾਥ। ਵੇਖਦਿਆਂ ਗੁਰੂ ਜੀ ਨੇ ਬਚਨ ਕੀਤੇ ਕਿ ਤੇਰੇ ਹੱਥ ਬੜੇ ਕੋਮਲ ਨੇ, ਮਲੂਮ ਨੇ। ਕਹੋ ਸਿੱਖ ਕਿਆ ਕਾਰਜ ਕਰੈ, ਬਹੁਤ ਬਰੀਕ ਹਾਥ ਦਿਖ ਪਰੈ। ਹੇ ਸਿੱਖਾ, ਦੱਸ ਤੂੰ ਕੀ ਕੰਮ ਕਰਦਾ ਭਾਈ, ਤੇਰੇ ਹੱਥ ਜਿਹੜੇ ਉਹ ਬੜੇ ਮਲੂਮ ਨੇ, ਬੜੇ ਹੀ ਸੁੰਦਰ ਨੇ। ਹਾਥ ਜੋਰ ਬੋਲੇ ਸਿੱਖ ਗੁਰ ਤੇ, ਕਿਰਤ ਨ ਕਰੇ ਕਛੂ ਮੈਂ ਧੁਰ ਤੇ। ਮਹਾਰਾਜ, ਮੈਂ ਤਾਂ ਕੋਈ ਕੰਮ ਹੀ ਨਹੀਂ ਕਰਦਾ, ਹੱਥ ਜੋੜ ਕੇ ਬੋਲੇ, ਸ਼ੁਰੂ ਤੋਂ ਮੈਂ ਤਾਂ ਹੱਥ ਹਿਲਾਇਆ ਨਹੀਂ, ਕੋਈ ਕਿਰਤ ਕੀਤੀ ਹੀ ਨਹੀਂ। ਪਾਤਸ਼ਾਹ ਰਾਵਰ ਸਿੱਖ ਜੋਏ, ਉਰ ਕੁਟੰਬ ਕੀ ਸੇਵਾ ਕੋਏ। ਹੇ ਸੱਚੇ ਪਾਤਸ਼ਾਹ, ਜਿਹੜੇ ਆਪ ਜੀ ਦੇ ਸਿੱਖ ਹਨ ਅਤੇ ਆਪਣੇ ਪਰਿਵਾਰ ਦੀ ਮੈਂ ਕਦੇ ਕੋਈ ਵੀ ਸੇਵਾ ਨਹੀਂ ਕੀਤੀ। ਮੈਂ ਨਹੀਂ ਕਰੇ ਹੇਤ ਕਿਸ ਫਲ ਕੋ, ਆਨੋ ਆਜ ਕਟੋਰਾ ਜਲ ਕੋ। ਅੱਜ ਮੈਂ ਪਹਿਲੀ ਵਾਰ ਜਲ ਦਾ ਕਟੋਰਾ ਭਰ ਕੇ ਤੁਹਾਡੇ ਵਾਸਤੇ ਲਿਆਂਦਾ, ਪਹਿਲਾਂ ਮੈਂ ਅਜੇ ਤੱਕ ਕੋਈ ਹੱਥ ਨਹੀਂ ਹਿਲਾਇਆ, ਕੋਈ ਕਿਰਤ ਨਹੀਂ ਕੀਤੀ, ਕੋਈ ਕੰਮ ਨਹੀਂ ਕੀਤਾ। ਨਿਜ ਘਰ ਤੇ ਪੂਰਨ ਕਰ ਆਨਾ, ਅਪਰ ਨ ਕੀਨਸ ਆਪਨ ਬਿਗਾਨਾ। ਇਹ ਕਟੋਰਾ ਮੈਂ ਆਪਣੇ ਹੱਥਾਂ ਦੇ ਨਾਲ ਭਰ ਕੇ ਲਿਆਂਦਾ, ਹੋਰ ਮੈਂ ਆਪਣਾ ਬੇਗਾਨਾ ਕੋਈ ਕੰਮ ਨਹੀਂ ਕੀਤਾ। ਸਤਿਗੁਰ ਸੁਣਤੇ ਹੀ ਤਤਕਾਲ, ਦਿਓ ਕਟੋਰੇ ਤੇ ਜਲ ਡਾਲ। ਇਹ ਸੁਣ ਕੇ ਸਤਿਗੁਰੂ ਜੀ ਨੇ ਤੁਰੰਤ ਕਟੋਰੇ ਦੇ ਪਾਣੀ ਨੂੰ ਡੋਲ੍ਹ ਦਿੱਤਾ। ਕਹਿਓ ਕੁਸਿੱਖ ਕਾ ਕਰ ਜਲ ਛੁਹਿਓ, ਪਾਨ ਕਰਨ ਤੇ ਉਚਿਤ ਨਾ ਰਹਿਓ। ਗੁਰੂ ਜੀ ਨੇ ਕਹਿ ਦਿੱਤਾ ਕਿ ਜਿਸ ਕਟੋਰੇ ਨੂੰ ਇਹ ਵਿਹਲੜ ਦਾ ਹੱਥ ਛੂਹਿਆ ਨਾ, ਐਸਾ ਜਲ ਪੀਣ ਵਾਸਤੇ ਉਚਿਤ ਨਹੀਂ ਹੋਣਾ ਚਾਹੀਦਾ। ਸੁਣ ਕਰ ਪਾਇਓ ਤਰਾਸ ਵਿਸਾਲਾ, ਗਹੇ ਚਰਨ ਸਿੱਖ ਤੇ ਤਤਕਾਲਾ। ਇਹ ਸੁਣ ਕੇ ਸਿੱਖ ਡਰ ਗਿਆ ਤੇ ਸਿੱਖ ਨੇ ਤੁਰੰਤ ਗੁਰੂ ਜੀ ਦੇ ਚਰਨਾਂ ਨੂੰ ਪਕੜਨਾ ਕੀਤਾ। ਸਰ ਮਿੰਦਤ ਬੋਲੇ ਤਿਸ ਬੇਰਾ, ਸਿੱਖ ਕਦੀਮੀ ਮੈਂ ਗੁਰ ਕੇਰਾ। ਸ਼ਰਮਿੰਦਾ ਹੋ ਕੇ ਉਸ ਵੇਲੇ ਬੋਲਿਆ, ਮੈਂ ਗੁਰੂ ਜੀ ਦਾ ਕਦੀਮੀ ਸਿੱਖ ਹਾਂ। ਪਹੁਲ ਚਰਨਨ ਕੀ ਲਿਓ ਮੋਹਿ, ਬਖਸ਼ੋ ਪ੍ਰਭੂ ਦੋਸ ਜੋ ਹੋਹਿ। ਮੈਂ ਗੁਰੂ ਦੇ ਚਰਨਾਂ ਦੀ ਪੌਲ ਲਈ ਹੈ, ਹੇ ਪ੍ਰਭੂ ਜੀ ਮੈਨੂੰ ਬਖਸ਼ੋ, ਮੇਰੇ ਵਿੱਚ ਜੋ ਵੀ ਦੋਸ਼ ਹੈ ਉਹਨੂੰ ਦੂਰ ਕਰੋ, ਮੇਰੇ ਤੇ ਕਿਰਪਾ ਕਰੋ। ਤਬ ਸਤਿਗੁਰ ਉਪਦੇਸ਼ਤ ਭਣੈ, ਪੜ੍ਹਵੇ ਤੇ ਕਛ ਸਿੱਖ ਨਾ ਬਣੈ। ਤਦ ਗੁਰੂ ਜੀ ਨੇ ਉਪਦੇਸ਼ ਕੀਤਾ, ਪੜ੍ਹਾਈ ਕਰਨ ਦੇ ਨਾਲ ਕੋਈ ਸਿੱਖ ਨਹੀਂ ਬਣ ਜਾਂਦਾ।
ਸੇਵਾ ਕਰਨ ਸਿਦਕ ਇਹੋ ਜਾਣ, ਸੋ ਤੈ ਤਿਸ ਹੀ ਕੀ ਕਰੀ ਨਾ ਪਾਨ। ਸਿਦਕ ਦੇ ਨਾਲ ਸੇਵਾ ਕਰਨਾ ਸਿੱਖਾਂ ਦਾ ਧਰਮ ਜਾਣੋ, ਉਹਨੂੰ ਆਪਣੇ ਹੱਥੀਂ ਕਿਸੇ ਦੀ ਕਿਰਤ ਨਹੀਂ ਹੈ। ਮਹਾਰਾਜ ਕਹਿੰਦੇ ਕਿਰਤ ਵੱਡੇ ਹੈ, ਸਿੱਖ ਕਿਰਤੀ ਹੋਵੇ, ਹੱਥਾਂ ਨਾਲ ਸੇਵਾ ਕਮਾਵੇ। ਕਿਉਂਕਿ ਆਪਾਂ ਜੇ ਇਤਿਹਾਸ ਵੱਲ ਨਿਗਾਹ ਮਾਰੀਏ, ਜੇ ਰਾਜੇ ਤੋਂ ਚੱਲ ਕਰਕੇ ਹਿੰਦੂ ਕਵੀ ਭਾਈ ਗੁਰਦਾਸ ਜੀ, ਭਾਈ ਨੰਦ ਲਾਲ ਜੀ ਚੱਲ ਕੇ ਆਉਂਦੇ ਦਸਵੇਂ ਪਾਤਸ਼ਾਹ ਦੇ ਪਾਸ, ਕਿਉਂਕਿ ਉਹਨੂੰ ਵਚਨ ਕਰ ਦਿੱਤਾ ਵੀ ਇਹਨੂੰ ਸਿੱਖ, ਇਹਨੂੰ ਮੁਸਲਮਾਨ ਬਣਾਇਆ ਜਾਵੇ ਜੇ ਹਿੰਦੂ ਆ ਤਾਂ ਉਹਨੂੰ ਉੱਥੋਂ ਕੱਢਣ ਦੇ ਵਿੱਚ ਸਿਪਾਹੀਆਂ ਨੇ ਸਹਾਇਤਾ ਕੀਤੀ, ਮਹਾਰਾਜ ਕੋਲੇ ਆਏ। ਭਾਈ ਨੰਦ ਲਾਲ ਦੇ ਜਿਹੜੇ ਮਹਾਰਾਜ ਨੇ ਗਜ਼ਲਾਂ ਆਪਾਂ ਪੜ੍ਹਦੇ ਹਾਂ, ਸਰਵਣ ਕਰਦੇ ਹਾਂ। ਮਹਾਰਾਜ ਨੇ ਕਿਹਾ ਭਾਈ ਉਹ ਸਤਿਗੁਰਾਂ ਦੇ ਪਾਸ ਆਏ, ਬੇਨਤੀ ਕੀਤੀ, ਇਸ ਤਰ੍ਹਾਂ ਰਾਜਾ ਮੈਨੂੰ ਮੁਸਲਮਾਨ ਬਣਾਉਣਾ ਚਾਹੁੰਦਾ ਤੇ ਮੈਂ ਚੱਲ ਕੇ ਤੁਹਾਡੀ ਸ਼ਰਨ ਆਇਆ। ਮਹਾਰਾਜ ਕਹਿੰਦੇ ਭਾਈ ਕੀ ਕਰਮ ਕਰਦੇ ਹੋ? ਕਹਿੰਦੇ ਮੈਂ ਉਰਦੂ ਫਾਰਸੀ ਬ੍ਰਿਜ ਭਾਸ਼ਾ ਦਾ ਉੱਚ ਵਿਦਵਾਨ। ਮਹਾਰਾਜ ਕਹਿੰਦੇ ਇਸ ਵਾਸਤੇ ਸਾਡੇ ਕੋਲ ਕੰਮ ਤਾਂ ਕੋਈ ਵੀ ਨਹੀਂ ਪੜ੍ਹਾਈ ਲਿਖਾਈ ਵਾਲਾ, ਤੁਸੀਂ ਕੋਈ ਨਹੀਂ ਆਰਾਮ ਕਰੋ, ਜਲ ਪਾਣੀ ਛਕੋ। ਸਿੱਖਾਂ ਦੀ ਸੇਵਾ ਲਾਤੀ ਵੀ ਤਿੰਨੇ ਟਾਈਮ ਪ੍ਰਸ਼ਾਦਾ ਪਾਣੀ ਟਾਈਮ ਟੂ ਟਾਈਮ ਦਿਓ, ਰਿਹਾਇਸ਼ ਦਿਓ ਇਹਨਾਂ ਨੂੰ। 2-4 ਦਿਨ ਜਦੋਂ ਉਹਨਾਂ ਨੇ ਜਲ ਪਾਣ ਕੀਤਾ ਤਾਂ ਪੜ੍ਹਿਆ ਲਿਖਿਆ ਬੰਦਾ ਆਪਾਂ ਨੂੰ ਪਤਾ ਵਿਦਵਾਨ ਸੀ, ਉਹਨੇ ਸ਼ਰਮ ਕੀਤੀ ਵੀ ਮੈਂ ਵਿਹਲਾ ਹੀ ਰੋਟੀਆਂ ਖਾਈ ਜਾਂਦਾ, ਕੋਈ ਕਰਮ ਤਾਂ ਕਰਾਂ। ਤਾਂ ਉਹਨੇ ਬੇਨਤੀ ਕੀਤੀ, ਮਹਾਰਾਜ ਮੈਨੂੰ ਕੋਈ ਕੰਮ ਦਿੱਤਾ ਜਾਵੇ, ਐਂ ਰੋਟੀ ਖਾਣ ਤਾਂ ਕੋਈ ਚੰਗੀ ਗੱਲ ਨਹੀਂ ਹੈ, 1-2 ਦਿਨ ਦੀ ਗੱਲ ਹੋਵੇ ਤਾਂ ਫੇਰ ਵੀ ਠੀਕ ਆ, ਤੇ ਮੈਂ ਤਾਂ ਹੁਣ ਤੁਹਾਡੇ ਕੋਲ ਹੀ ਰਹਿਣਾ। ਤਾਂ ਮਹਾਰਾਜ ਕਹਿੰਦੇ ਵੀ ਸਾਡੇ ਕੋਲ ਫਿਰ ਵਿੱਦਿਆ ਦਾ ਕੰਮ ਤਾਂ ਕੋਈ ਨਹੀਂ, ਸਾਡੇ ਕੋਲ ਤਾਂ ਲੰਗਰ ਦੇ ਭਾਂਡੇ ਆ ਭਾਈ ਮਾਂਜ ਲਾ, ਜੇ ਮਾਂਜ ਸਕਦਾ ਤਾਂ। ਤਾਂ ਉਹਨੇ ਬਰਤਨ ਮਾਂਜਣੇ ਆਰੰਭ ਕੀਤੇ। ਕੁਝ ਸਮਾਂ ਬਤੀਤ ਹੋਇਆ, ਦਿੱਲੀ ਤੋਂ ਉਹਦੇ ਪਰਿਵਾਰਾਂ ਨੂੰ ਪਤਾ ਲੱਗਿਆ ਤਾਂ ਉਹ ਉਹਦਾ ਪਤਾ ਲੈਣ ਵਾਸਤੇ, ਮਿਲਣ ਵਾਸਤੇ ਆਏ। ਤਾਂ ਕਹਿਣ ਲੱਗੇ ਵੀ ਭਾਈ ਨੰਦ ਲਾਲ, ਸਿੱਖਾਂ ਦੇ ਗੁਰੂ ਗੋਬਿੰਦ ਸਿੰਘ ਨੇ ਤੇਰੀ ਕੀਮਤ ਨਹੀਂ ਪਾਈ, ਤੂੰ ਵਿਦਵਾਨ ਸੀ, ਤੂੰ ਫਿਲਾਸਫਰ ਸੀ, ਵਿੱਦਿਆ ਦਾ ਗਿਆਤਾ ਸੀ, ਤੇ ਪਰ ਇਹਨੇ ਤੇਰੀ ਕਦਰ ਨਹੀਂ ਜਾਣੀ। ਤੇ ਮਹਾਰਾਜ ਵੀ ਕੁਦਰਤ ਵੱਲੋਂ ਮਗਰ ਆ ਕੇ ਖਲੋ ਕੇ ਕਹਿੰਦੇ ਹਾਂ ਵਾਕਈ ਗੱਲ ਤੇਰੀ ਸੱਚ ਆ ਭਾਈ, ਅਸੀਂ ਇਹਦੀ ਕਦਰ ਨਹੀਂ ਪਾਈ, ਇਹ ਵਿਦਵਾਨ ਸੀ। ਚਰਨੀਂ ਢਹਿ ਪਿਆ, ਨੇਤਰਾਂ ਨੂੰ ਜਲ ਕੱਢ ਕੇ ਕਹਿਣ ਲੱਗਾ, ਮਹਾਰਾਜ ਜਿਹੜਾ ਕਰਮ ਤੁਸੀਂ ਮੇਰੇ ਤੇ ਕੀਤਾ ਇਹ ਕਦੇ ਵੀ ਨਹੀਂ ਹੋਇਆ, ਜਿਹੜੀ ਕਿਰਪਾ ਬਖਸ਼ਿਸ਼ ਤੁਸੀਂ ਕੀਤੀ ਮੈਨੂੰ ਕਦੇ ਵੀ ਨਹੀਂ ਹੋਈ, ਜਿਹੜਾ ਆਨੰਦ ਅੱਜ ਮੈਨੂੰ ਬਰਤਨ ਮਾਂਜ ਕੇ ਤੁਹਾਡੇ ਲੰਗਰਾਂ ਦੀ ਸੇਵਾ ਕਰਕੇ ਪ੍ਰਾਪਤ ਹੋ ਰਿਹਾ ਹੈ, ਐਸਾ ਆਨੰਦ ਰਾਜ ਮਹਿਲ ਵਿੱਚ ਬਹਿ ਕੇ ਸੋਨੇ ਦੇ ਭਾਂਡੇ 'ਚ ਰੋਟੀ ਖਾ ਕੇ ਵੀ ਨਹੀਂ ਮਿਲਿਆ।
ਰਾਜ ਦੇ ਵਿੱਚ ਬਹਿ ਕੇ ਜਿੱਥੇ ਮੇਰੇ ਮਗਰ ਨੌਕਰ ਚਾਕਰ ਰਹਿੰਦੇ ਸੀ, ਸੋਨੇ ਦੇ ਬਰਤਨਾਂ ਦੇ ਵਿੱਚ ਮੈਂ ਭੋਜਨ ਛਕਦਾ ਸੀ, ਉੱਥੇ ਵੀ ਉਹ ਆਨੰਦ ਪ੍ਰਾਪਤ ਨਹੀਂ ਜਿਹੜਾ ਆਨੰਦ ਇੱਥੇ ਤੇਰੇ ਲੰਗਰ ਦੇ ਭਾਂਡੇ ਮਾਂਜ ਕੇ ਮਿਲ ਰਿਹਾ। ਤੇ ਮਹਾਰਾਜ ਕਹਿੰਦੇ ਬਸ ਇਸੇ ਦਿਨ ਦੀ ਸਾਨੂੰ ਉਡੀਕ ਸੀ, ਤੂੰ ਸੇਵਾ ਕੀਤੀ, ਤੇਰੀ ਕੀਤੀ ਸੇਵਾ ਥਾਂ ਪੈ ਗਈ। ਜੋ ਵੀ ਅੱਜ ਕਲਮ ਤੋਂ ਲਿਖੇਗਾ ਲੋਕਾਂ ਦੇ ਵਾਸਤੇ ਜ਼ਿੰਦਗੀ ਨਾਮਾ ਹੋਊਗਾ, ਬੰਦਗੀ ਨਾਮਾ ਹੋਊਗਾ। ਤੇ ਉਹ ਆਪਾਂ ਕਿਤਾਬਾਂ 'ਚ ਆਪਾਂ ਨੂੰ ਮਿਲਦੀਆਂ ਪੜ੍ਹਨ ਵਾਸਤੇ, ਉਹ ਵਾਕਈ ਸਿੱਖ ਨੂੰ ਇੱਕ ਜ਼ਿੰਦਗੀ ਦੇਣ ਵਾਲੀ ਹੈ, ਸਿੱਖ ਨੂੰ ਬੰਦਗੀ ਦੇਣ ਵਾਲੀਆਂ ਗੱਲਾਂ ਨੇ। ਤਾਂ ਜੇ ਬਾਬਾ ਦੀਪ ਸਿੰਘ ਜੀ ਦੀ ਗੱਲ ਕਰੀਏ, ਬਚਪਨ 'ਚ ਮਹਾਰਾਜ ਦੇ ਪਾਸ ਆਏ ਤੇ ਸੇਵਾ ਕਮਾਈ, ਗੁਰੂ ਘਰ ਦੀ ਸਿੱਖੀ ਕਮਾਈ, ਤੇ ਤਾਂ ਹੀ ਅੱਜ ਬਾਬੇ ਦਾ ਖਿਤਾਬ ਦਿੱਤਾ ਗਿਆ ਵੀ ਧੰਨ ਧੰਨ ਬਾਬਾ ਦੀਪ ਸਿੰਘ ਜੀ। ਐਡਾ ਖਿਤਾਬ ਸੇਵਾ ਨਾਲ ਮਿਲਿਆ। ਜੇ ਧੰਨ ਧੰਨ ਬਾਬਾ ਬੁੱਢਾ ਜੀ ਛੋਟੀ ਉਮਰੇ ਗੁਰੂ ਨਾਨਕ ਦੀ ਸ਼ਰਨ ਆਏ, 113 ਸਾਲ ਗੁਰੂ ਨਾਨਕ ਦੀ ਸਿੱਖੀ ਕਮਾਈ ਬਾਬੇ ਬੁੱਢੇ ਨੇ, ਤੇ ਕਾਹਦੇ ਨਾਲ ਕਮਾਈ? ਜੇ ਅੱਜ ਉਹਨਾਂ ਨੂੰ ਬਾਬਾ ਬੁੱਢਾ ਜੀ ਨਾਲ ਸਤਿਕਾਰਿਆ ਜਾਂਦਾ, ਗੁਰੂ ਘਰ ਦੇ ਵਜ਼ੀਰ ਕਿਹਾ ਜਾਂਦਾ ਹੈ, ਛੇਆਂ ਗੁਰੂਆਂ ਦੇ ਦਰਸ਼ਨ ਕੀਤੇ, ਸਿੱਖੀ ਮਹਾਰਾਜ ਨੇ ਬਖਸ਼ਿਸ਼ ਕੀਤੀ, ਤਾਂ ਛੇਆਂ ਗੁਰੂਆਂ ਦੀ ਗੁਰਤਾ ਗੱਦੀ ਵੀ ਉਹਨਾਂ ਨੇ ਕੀਤੀ। ਹਰ ਕੰਮ ਲਈ ਬਾਬਾ ਬੁੱਢਾ ਜੀ ਨੂੰ ਅੱਗੇ ਕੀਤਾ ਜਾਂਦਾ ਵੀ ਤੁਸੀਂ ਵੱਡੇ ਜੇ, ਤੇ ਉਹਨਾਂ ਨੇ ਵੀ ਫਿਰ ਗੁਰੂ ਘਰ ਦੀ ਸੇਵਾ ਕੀਤੀ ਨਾ, ਸੇਵਾ ਕਰਕੇ ਐਡਾ ਦਰਜਾ, ਐਡਾ ਮਹਾਨ ਰੁਤਬਾ ਮਿਲਿਆ। ਤੇ ਮਹਾਰਾਜ ਕਹਿੰਦੇ ਭਾਈ ਜੇ ਫਿਰ ਸਿੱਖ ਹੋਵੇ ਗੁਰੂ ਦਾ, ਉਹ ਉਪਦੇਸ਼ ਇਹ ਕਮਾਉਂਦਾ, ਪੜ੍ਹ ਲਿਖ ਕੇ, ਵਿੱਦਿਆ ਹਾਸਲ ਕਰਕੇ, ਗ੍ਰੰਥ ਪੜ੍ਹ ਕੇ, ਕਿਤਾਬਾਂ ਪੜ੍ਹ ਕੇ ਨਹੀਂ ਸਿੱਖੀ ਕਮਾਈ ਜਾਂਦੀ। ਸਿੱਖੀ ਤਾਂ ਭਾਈ ਫਿਰ ਬਾਬੇ ਬੁੱਢੇ ਵਾਂਗੂ, ਭਾਈ ਗੁਰਦਾਸ ਵਾਂਗੂ, ਭਾਈ ਨੰਦ ਲਾਲ ਵਾਂਗੂ, ਬਾਬਾ ਦੀਪ ਸਿੰਘ ਵਾਂਗੂ ਸਿੱਖੀ ਹੱਥੀਂ ਕਮਾ ਕੇ ਕਮਾਈ ਜਾਂਦੀ। ਐਸੇ ਬਚਨ ਜਦੋਂ ਮਹਾਰਾਜ ਜੀ ਨੇ ਕੀਤੇ, ਜੋ ਬਚਨ ਅੱਗੇ ਮਹਾਰਾਜ ਕਹਿੰਦੇ ਸਿੱਖ ਤਾਂ ਭਾਈ ਸਾਰੀ ਸੰਗਤ ਦੀ ਵਿਸ਼ਾਲ ਸੇਵਾ ਕਰਦਾ, ਟਹਿਲ ਸੇਵਾ ਕਰਕੇ ਉਹ ਆਪਣੇ ਹੱਥਾਂ ਨੂੰ ਸਫਲਾ ਕਰਦਾ। ਅਗੰਮੀ ਬਚਨ, ਦਰਗਾਹੀ ਬਚਨ ਜੋ ਮਹਾਰਾਜ ਕਰ ਰਹੇ ਆ, ਉਹ ਸਿੱਖ ਦੇ ਨਾਲ, ਉਹ ਵਣਜਾਰੇ ਦੇ ਨਾਲ ਕੀ ਅੱਗੋਂ ਵਣਜਾਰਾ ਜਵਾਬ ਦਿੰਦਾ, ਕੀ ਗੁਰੂ ਸਾਹਿਬ ਅੱਗੇ ਬਚਨ ਕਰਦੇ ਆ, ਉਹ ਕੱਲ੍ਹ ਦੇ ਦੀਵਾਨਾਂ 'ਚ ਆਪਾਂ ਸਮਾਂ ਰਿਹਾ ਸਵਾਸ ਰਹੇ ਸਰਵਣ ਕਰਾਂਗੇ। ਆਪ ਸੰਗਤ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ, ਕੋਈ ਵੀ ਰਸਨਾ ਵਾਂਝੀ ਰਹੇ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।